ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮੇਲਾ ਕਰਾਇਆ ਛਿੰਝ ਮੇਲਾ, ਕਿੱਥੇ ਕਰਾਇਆ ਤੇ ਆਪਣਾ ਨਾਮ ਦੱਸ ਦਿਓ ਪਹਿਲਾਂ।
ਹਾਂਜੀ, ਇਹ ਮੈਂ ਜੱਸਾ ਸਰਪੰਚ ਹਾਂ ਜੀ ਸਾਬਕਾ, ਤੇ ਇੱਥੇ ਸਾਡੇ ਪੀਰਾਂ ਦੀ ਜਗ੍ਹਾ ਬਾਬੇ ਮਕਾਮ ਵਾਲਾ ਸੱਦਦੇ ਆ, ਉੱਥੇ ਮੇਲਾ ਹੁੰਦਾ ਸਾਲ ਬਾਅਦ।
ਜੀ ਜੀ। ਹੂੰ
ਤੇ ਆ ਜੇਠਾ ਵੀਰਵਾਰ ਮਹੀਨੇ ਦਾ ਮੈਨੂੰ ਨਾਂ ਚੇਤੇ ਨਹੀਂ ਆ, ਦੇਸੀ ਕਿਹੜਾ ਹੁੰਦਾ।
ਜੇਠ। ਹੂੰ ਜੀ ਜੀ।
ਤੇ ਇੱਥੇ ਜੇਠੇ ਵੀਰਵਾਰ ਮੇਲਾ ਕਰਾਉਂਦੇ ਆ ਸਾਰੀਆਂ ਸੰਗਤਾਂ ਨੇ ਤੇ ਮਨ ਤੈਨੋਂ ਬਾਕੀ ਦਾ ਕਿ ਤਨੋਂ ਤੇ ਮਨੋਂ ਸੇਵਾ ਕੀਤੀ ਆ।
ਹੂੰ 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 ਹੂੰ
ਬਹੁਤ ਵਧੀਆ ਫੰਕਸ਼ਨ ਜਿਹੜਾ ਨੇਪਰੇ ਚੜਿਆ।
ਹੂੰ ਹੂੰ।
ਤੇ ਬਾਕੀ ਹੈਗਾ ਕੁਸ਼ਤੀਆਂ ਦਾ ਕੰਮ ਸੀਗਾ, ਉਹ ਵੀ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਗਿਆ।
ਓਪਨ ਸੀ ਕੁਸ਼ਤੀਆਂ ਕਿ ਕੋਈ ਪਿੰਡ ਦੀਆਂ ਸੀ?
ਉਹਨੇ ਓਪਨ ਸੀਗਾ, ਇੱਦਾਂ ਨਹੀਂ ਇੱਦਾਂ ਨਹੀਂ, ਪਿੰਡ ਦੇ ਮੁੰਡੇ ਸੀਗੇ, ਪਰ ਖੁੱਲ੍ਹਾ ਸੀ ਸੱਦਾ, ਮੰਨ ਲਓ ਬਾਹਰੋਂ ਵੀ, ਪਰ ਸੀਗੀਆਂ ਕਮੇਟੀ ਦੀਆਂ ਗਿਣਤੀ ਹਿਸਾਬ ਨਾਲ, ਅਸੀਂ ਆਪਣੇ ਬਜਟ ਦੇ ਹਿਸਾਬ ਨਾਲ ਰੱਖੀਆਂ ਸੀ ਕੁਸ਼ਤੀਆਂ।
ਓਕੇ ਓਕੇ ਜੀ। ਹੂੰ ਹੂੰ ਹੂੰ।
ਬਹੁਤ ਵਧੀਆ ਨੇਪਰੇ ਕੰਮ ਜਿਹੜਾ ਸਾਰਾ ਮੇਲਾ ਸਮਾਪਤ ਹੋ ਚੁੱਕਾ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਸ ਪੜੋਸ ਦੇ ਪਿੰਡਾਂ ਨੂੰ ਜਾਂ ਫਿਰ ਨੌਜਵਾਨਾਂ ਨੂੰ?
ਨਹੀਂ, ਮੈਂ ਤੇ ਦੇਖੋ ਪਹਿਲਾਂ ਤੁਹਾਡਾ ਬੈਵੇ ਚੈਨਲ ਹੈ ਤੁਹਾਡਾ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਪਹੁੰਚੇ ਹੋ ਤੇ ਰੱਬ ਤੁਹਾਡੇ ਚੈਨਲ ਨੂੰ ਤਰੱਕੀ ਬਖਸ਼ੇ।
ਹੂੰ ਹੂੰ ਹੂੰ
ਦੂਜਾ ਮੈਂ ਸੁਨੇਹਾ ਇਹ ਦੇਣਾ ਚਾਹੁੰਦਾ ਕਿ ਇੱਦਾਂ ਹੀ ਮੇਲੇ ਪਿੰਡ 'ਚ ਹੁੰਦੇ ਰਹਿਣ।
ਹੂੰ
ਇੱਕ ਜਿਹੜੀ ਹੈ ਨਾ ਜਿਹੜੀ ਆਪਣੇ ਹੁੰਦੀ ਹੈ ਦੂਰ ਅੰਦੇਸ਼ੀ, ਇੱਕ ਦੂਜੇ ਨਾਲ ਆਪਾਂ ਵਿਰੋਧਤਾ ਕਰਦੇ ਪਿੰਡਾਂ ਦੇ ਵਿੱਚ, ਉਹ ਦੂਰ ਹੁੰਦੀ ਹੈ।
ਹੂੰ ਹੂੰ।
ਤੇ ਇੱਕ ਹੁੰਦਾ ਕਿ ਲੋਕਾਂ ਨੂੰ ਇਹ ਸ਼ਾਂਤੀ ਦਾ ਪ੍ਰਤੀਕ ਮਿਲਦਾ ਵੀ ਇਕੱਠੇ ਹੋ ਕੇ ਸਾਰੇ ਜਣੇ ਦਾ ਪ੍ਰੋਗਰਾਮ ਕਰਾਈਏ।
ਸਰਪੰਚ ਸਾਹਿਬ, ਲੱਗਦਾ ਹੈ ਇਦਾਂ ਦੇ ਮੇਲਿਆਂ ਨਾਲ ਇੱਕ ਸਾਂਝੀ ਵਾਰਤਾਲਾਪ ਦਾ ਇੱਕ ਸੁਨੇਹਾ ਜਿਹੜਾ ਮਿਲਦਾ ਹੈ, ਕਿਉਂਕਿ ਸਾਰਾ ਪਿੰਡ ਇਕੱਠਾ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਇਹ ਦੇਖਣ ਵਾਲੇ ਨੂੰ ਚੰਗਾ ਲੱਗਦਾ ਹੈ ਤੇ ਕਰਵਾਉਣ ਵਾਲੇ ਨੂੰ ਚੰਗਾ ਲੱਗਦਾ।
ਹੂੰ
ਅਸੀਂ ਦੇਖੋ ਜਿਹੜੀ ਕਮੇਟੀ ਸੀਗੀ ਉਹਨਾਂ ਨੇ ਸਾਰਾ ਫੰਕਸ਼ਨ ਕਰਾਇਆ, ਅਸੀਂ ਸਹਿਯੋਗ ਦਿੱਤਾ, ਅਸੀਂ ਵਿੱਚ ਇੰਟਰਫੇਰੈਂਸ ਨਹੀਂ ਕੀਤੀ।
ਹੂੰ ਹੂੰ ਹੂੰ
ਜੋ ਕੀਤਾ ਉਹਨਾਂ ਨੇ ਬਹੁਤ ਵਧੀਆ ਕੀਤਾ, ਪਰ ਜੋ ਸਾਡਾ ਬਣਦਾ ਸੀਗਾ ਤਿਲ ਫੁਲ ਅਸੀਂ ਮਤਲਬ ਉੱਥੇ ਸੇਵਾ ਕੀਤੀ ਹੈ, ਹਰ ਤਰ੍ਹਾਂ ਨਾਲ ਖੜ੍ਹੇ ਸੀ ਪਿੰਡ, ਸਾਰੇ ਪਿੰਡ ਵਾਲੇ, ਤੇ ਬਹੁਤ ਵਧੀਆ ਨੇਪਰੇ ਚੜ੍ਹਿਆ ਕੰਮ।
ਹੂੰ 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 ਹੂੰ
ਤੇ ਮੈਂ ਸਾਰੇ ਪਿੰਡ ਦਾ, ਸਾਰੀ ਪੰਚਾਇਤ ਦਾ ਤੇ ਦੂਰੋਂ ਨੇੜਿਓਂ ਆਏ ਸਾਰੇ ਸੱਜਣਾ ਮਿੱਤਰਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ।
ਹੂੰ
ਇੱਕ ਗੱਲ ਹੁੰਦੀ ਜਦੋਂ ਆਪਾਂ ਮੇਲੇ ਕਰਾਉਂਦੇ ਹਾਂ ਜੀ, ਮੇਨ ਹੁੰਦਾ ਲੜਾਈ ਝਗੜੇ ਦਾ, ਇੱਥੇ ਇੱਦਾਂ ਦਾ ਕੋਈ ਕੰਮ ਨਹੀਂ ਸੀਗਾ ਜੀ।
ਹੂੰ ਹੂੰ ਹੂੰ।
ਸਾਰੇ ਹੱਸਦੇ ਖੇਡਦੇ ਆਏ ਤੇ ਹੱਸਦੇ ਖੇਡਦੇ ਗਏ ਆ ਜੀ।
ਠੀਕ ਹੈ ਜੀ,
ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਆਈ ਸੰਗਤ ਦਾ ਵੀ ਧੰਨਵਾਦ ਕਰਦਾ।
ਠੀਕ ਹੈ।
ਤੇ ਜਿੰਨੀ ਵੀ ਸੰਗਤ ਇੱਥੇ ਆਈ ਹੈ, ਹਰ ਇੱਕ ਬੰਦੇ ਦਾ ਜਿਹੜਾ ਚਾਰ ਚਰਨ ਹੁੰਦੇ ਨਾ ਜੀ, ਪੈਰ ਸਾਡੇ ਸਿਰ ਮੱਥੇ ਆ ਜੀ।
ਹੂੰ ਠੀਕ ਹੈ, ਧੰਨਵਾਦ।
ਅਸੀਂ ਧੰਨਵਾਦ ਕਰਦੇ ਸਾਰਿਆਂ ਦਾ ਜੀ।